ਚਿੱਟੇ ਲਈ ਵੇਚ ਦਿੱਤਾ ਬੱਚਾ, 1,80,000 ਦਾ ਕੀਤਾ ਸੌਦਾ, ਹੁਣ ਮੰਗ ਰਹੇ ਨੇ ਵਾਪਸ। ਚੰਡੀਗੜ੍ਹ ਏਅਰਪੋਰਟ ਦਾ ਇੰਟਰਵਿਊ ਸ਼ਡਿਊਲ ਜਾਰੀ, ਕੋਹਰੇ ਦੇ ਮੱਦੇਨਜ਼ਰ ਸਵੇਰੇ 5 ਵਜੇ ਤੋਂ ਬਾਅਦ ਫਲਾਈਟਸ ਹੋਣਗੀਆਂ ਸ਼ੁਰੂ। ਮੇਰਾ ਭੋਲਾ ਹੈ ਭੰਡਾਰੀ ਫੇਮ ਗਾਇਕ ਨੂੰ ਧਮਕੀ, ਲਾਰੈਂਸ ਦੇ ਨਾਂ ਤੇ ਮੰਗੇ 15 ਲੱਖ। ਪ੍ਰਸ਼ਾਸਨ ਦੀ ਅਣਗਹਿਲੀ, ਸ਼ਹੀਦ ਸੁਖਦੇਵ ਥਾਪਰ ਦੀ ਯਾਦਗਾਰ ਸਥਾਨ ਤੇ ਬੇਅਦਬੀ। ਪਾਵਰ ਸਲੈਪ ਮੁਕਾਬਲਾ ਜਿੱਤਣ ਵਾਲਾ ਪਹਿਲਾ ਸਿੱਖ ਜੁਝਾਰ ਸਿੰਘ ਬਣੇ ਚੈਂਪੀਅਨ। ਅਕੀਲ ਅਖਤਰ ਦੀ ਡਾਇਰੀ ਵਿੱਚ ਨਵੇਂ ਖੁਲਾਸੇ, ਨਸ਼ੇ ਦੀ ਲਤ ਅਤੇ ਅਖਤਰੇ ਦੇ ਇਸ਼ਾਰੇ। ਚੰਡੀਗੜ੍ਹ ਹਵਾਈ ਅੱਡੇ ਦੀਆਂ ਸਰਦੀਆਂ ਦਾ ਸ਼ਡਿਊਲ ਜਾਰੀ, ਧੁੰਦ ਕਾਰਨ ਸਮਾਂ ਬਦਲਿਆ। ਪੰਜਾਬ 'ਚ ਅੱਜ ਖੁਸ਼ਕ ਰਹੇਗਾ ਮੌਸਮ, ਪ੍ਰਦੂਸ਼ਣ 'ਚ ਹੋਇਆ ਥੋੜ੍ਹਾ ਜਿਹਾ ਵਾਧਾ। ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੀ ਦਸਤਾਰ ਬੰਦੀ ਸਮਾਗਮ ਸੰਪੰਨ, ਸਵਾਲਾਂ ਤੇ ਲੱਗਿਆ ਵਿਰਾਮ। ਹਸਪਤਾਲ ਦੀ ਲਾਪਰਵਾਹੀ ਦੇ ਕਾਰਨ 5 ਬੱਚਿਆਂ ਨੂੰ HIV positive ਖੂਨ ਚੜ੍ਹਾਇਆ। ਚਿੱਟੇ ਲਈ ਵੇਚ ਦਿੱਤਾ ਬੱਚਾ।